ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਖਨੌਰੀ ਬਾਰਡਰ ਤੇ ਜਿਹੜਾ ਕਿ ਆਪਣਾ ਮੋਰਚਾ ਅੱਜ 6.5 ਮਹੀਨਿਆਂ ਤੋਂ ਉੱਪਰ 197 ਦਿਨ ਦੇ ਵਿੱਚ ਪਹੁੰਚ ਚੁੱਕਿਆ। ਸੋ ਜਿਹੜਾ ਕਿ ਬਾਹਰੋਂ ਵੀ ਲੰਗਰ ਆ ਰਹੇ ਆ, ਇੱਥੇ ਵੀ ਲੰਗਰ ਲੱਗੇ ਹੋਏ ਆ। ਇਹ ਜਿਹੜਾ ਆਪਣਾ ਲੰਗਰ ਬਾਬਾ ਗੋਰਾ ਸਿੰਘ ਜੀ ਦੀ ਗਿੱਦੜਬਾਹਾ ਮਲੋਟ ਦੀ ਅਗਵਾਈ ਦੇ ਵਿੱਚ ਚੱਲਦਾ। ਦੇਖੋ, ਕਾਕਾ ਸਿੰਘ ਅਰਨੀ ਵਾਲਾ ਆਟੇ ਦੀ ਸੇਵਾ ਕਰਦਾ, ਗੁੰਨ੍ਹਣ ਲੱਗੇ ਹੋਏ ਆ। ਸਾਡੇ ਭਲਾਈਆਣੇ ਤੋਂ ਹੈਗੇ ਆ। ਦੇਖੋ, ਆਟਾ ਗੁੰਨ੍ਹੀ ਵੀ ਜਾਂਦੇ ਆ, ਨਾਲ ਰੋਟੀ ਬੰਨ੍ਹਦੇ। ਤੇ ਸੋ ਭਰਾਵੋ, ਦੇਖੋ ਸਾਡੇ ਬਜ਼ੁਰਗ ਬਾਪੂ ਸਾਰੇ ਕਿਵੇਂ ਰੋਟੀਆਂ ਰਾੜ੍ਹਦੇ ਵਿੱਚ। ਉਧਰ ਸਾਡੇ ਦੇਵ ਹੋਣੀ ਬੈਠੇ ਆ ਤੇ ਹੋਰ ਆਪਣੇ ਦੇਖੋ ਉਹ ਬਿਰਕ ਆ, ਦੇਖੋ ਕਿਵੇਂ ਵੇਲਦਾ ਗੋਲ ਗੋਲ ਰੋਟੀਆਂ। ਇਹੋ ਜਿਹੇ ਨੌਜਵਾਨ ਭਰਾਵੋ, ਦੇਖੋ ਕਿੱਡੀ ਲੰਮੀ ਲਾਈਨ ਲੱਗੀ ਹੋਈ ਆ। ਸੋ ਦੋਸਤੋ, ਜਿਹੜੀਆਂ ਕੁਛ ਅਖੌਤੀ ਧਿਰਾਂ ਪਿੱਛੇ ਬੈਠੀਆਂ ਨੇ ਬਈ ਮੋਰਚੇ ਦੇ ਇਕੱਠ ਨਹੀਂ, ਵਾਹ ਨਹੀਂ ਹੈਗਾ। ਆਹ ਦੇਖ ਲਓ ਭਰਾਵੋ, ਲੰਗਰ ਘੱਟੋ ਘੱਟ ਹੁਣ ਤੋਂ ਲੈ ਕੇ ਟਾਈਮ ਦੇਖ ਲਿਓ, 2 ਘੰਟੇ ਲੱਗਣੇ ਆ ਲੰਗਰ ਵੰਡਣ ਨੂੰ, ਇੰਨਾ ਇਕੱਠ ਆ। ਤੇ ਬਾਕੀ ਅਸੀਂ ਸਾਰੇ ਜਿਹੜੇ ਪਿੱਛੇ ਸਾਡੇ ਕਿਸਾਨ ਭਰਾ ਮਜ਼ਦੂਰ ਬੈਠੇ ਆ ਜਾਂ ਸਾਡੇ ਨੌਜਵਾਨ ਬੈਠੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ, ਅਪੀਲ ਕਰਦੇ ਆ। ਤੇ ਸੋ ਭਰਾਵੋ ਵੀ ਵੱਧ ਤੋਂ ਵੱਧ ਜਿਹੜਾ 31 ਤਰੀਕ ਨੂੰ ਇਕੱਠ ਹੋਣਾ ਆਪਣਾ ਇੱਥੇ, ਕਿਉਂਕਿ ਲਗਭਗ ਜਿਹੜੀ ਭਾਰਤ ਦੀ 250 ਜਥੇਬੰਦੀ ਇੱਥੇ ਪਹੁੰਚ ਰਹੀ ਆ। ਸੋ ਪਿੰਡਾਂ ਦੇ ਵਿੱਚੋਂ ਵੱਡੇ ਕਾਫਲੇ ਲੈ ਕੇ, ਗੱਡੀਆਂ ਲੈ ਕੇ, ਟਰੈਕਟਰ ਟਰਾਲੀਆਂ ਲੈ ਕੇ ਪਹੁੰਚੋ। ਇਹ ਭਰਾਵੋ ਜਿਹੜਾ ਨਿਰੰਤਰ ਆ, ਹਰ ਦਿਨ ਦੀ ਤਰ੍ਹਾਂ ਜਥੇਬੰਦੀ ਸਿੱਧੂਪੁਰ ਦਾ ਲੰਗਰ ਚੱਲਦਾ ਇੱਥੇ ਖਨੌਰੀ ਬਾਰਡਰ ਤੇ। ਸੋ ਭਰਾਵੋ, ਮੋਰਚਾ ਸਿਖਰ ਤੇ ਪਹੁੰਚਿਆ ਹੋਇਆ। ਤੁਸੀਂ ਦੇਖਿਆ ਹੋਣਾ, ਕੱਲ੍ਹ ਇਹ ਬੀਜੇਪੀ ਸਰਕਾਰ ਨੇ ਘਿਨਾਉਣੀ ਹਰਕਤ ਕੀਤੀ ਆ, ਸਾਜ਼ਿਸ਼ ਰਚੀ ਆ, ਜਿਹੜੇ ਕਿ ਆਪਣੇ ਆਗੂ ਤਾਮਿਲਨਾਡੂ ਦੇ ਵਿੱਚ ਮਹਾ ਪੰਚਾਇਤ ਕਰਨ ਜਾ ਰਹੇ ਸੀਗੇ। ਸੋ ਭਰਾਵੋ, ਉਹਨਾਂ ਨੇ ਕਿਹਾ ਪ੍ਰਧਾਨ ਜੀ ਉਹਨਾਂ ਨੂੰ, ਕਹਿੰਦੇ ਵੀ ਤੁਸੀਂ ਜਹਾਜ਼ ਦੇ ਵਿੱਚ ਚੜ੍ਹ ਨਹੀਂ ਸਕਦੇ, ਤੁਹਾਡੇ ਸ੍ਰੀ ਸਾਹਿਬ ਪਾਇਆ ਹੋਇਆ। ਸੋ ਭਰਾਵੋ, ਕਹਿੰਦੇ ਸ੍ਰੀ ਸਾਹਿਬ ਲਾਹ ਕੇ ਤੁਸੀਂ ਚੜ੍ਹ ਸਕਦੇ ਹੋ। ਦੇਖੋ ਸਰਕਾਰ ਕਿੰਨੀ ਡਰੀ ਹੋਈ ਆ, ਕਿੰਨੀ ਉਹ ਆ ਵੀ ਸਾਡਾ ਕਿਤੇ ਉੱਧਰ ਜਾ ਕੇ ਜੇ ਇਹਨਾਂ ਨੇ ਕੋਈ ਇੱਧਰ ਪਿਛਲਾ ਮੋਰਚਾ ਦਿਖਾਤਾ ਵੀ ਜਿਵੇਂ ਆਪਾਂ ਤੁਸੀਂ 1 ਤਰੀਕ ਨੂੰ ਮੋਦੀ ਸਰਕਾਰ ਦੇ ਪੁਤਲੇ ਫੂਕੇ ਆ ਤੇ 15 ਤਰੀਕ ਨੂੰ ਲੱਖਾਂ ਦੀ ਗਿਣਤੀ ਵਿੱਚ ਟਰੈਕਟਰ ਮਾਰਚ ਕੀਤਾ। ਸੋ ਭਰਾਵਾ, ਇਹਨਾਂ ਤੋਂ ਡਰੀ ਹੋਈ ਸਰਕਾਰ ਨੇ ਆਪਣੇ ਆਗੂ ਸਾਹਿਬਾਨ ਨੂੰ ਨਹੀਂ ਚੜ੍ਹਨ ਦਿੱਤਾ, ਜੋ ਕਿ ਅੱਜ ਸਟੇਜਾਂ ਤੋਂ ਵੀ ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਖਨੌਰੀ ਬਾਰਡਰ ਤੋਂ। ਸੋ ਭਰਾਵੋ, ਹੁਣ ਤੁਸੀਂ ਦੇਖ ਸਕਦੇ ਹੋ, ਜਿਹੜਾ ਵੀ ਬੰਦਾ ਇਹ ਵੀਡੀਓ ਸੁਣਦਾ ਵੀ ਸਰਕਾਰਾਂ ਕਈਆਂ ਜਾਂ ਕੋਝੀਆਂ ਹਰਕਤਾਂ ਕਰ ਰਹੀਆਂ ਨੇ, ਕਈਆਂ ਜਾਂ ਘਟਨਾਵਾਂ ਕਰ ਰਹੀਆਂ ਨੇ। ਸੋ ਭਰਾਵੋ, ਆਪਾਂ ਦੇਸ਼ ਨੂੰ, ਪੰਜਾਬ ਨੂੰ, ਆਪਣੀਆਂ ਫਸਲਾਂ ਨੂੰ, ਆਪਣੀਆਂ ਨਸਲਾਂ ਨੂੰ, ਆਪਣੀ ਜਵਾਨੀ ਨੂੰ ਭਰਾਵੋ ਆਪਾਂ ਬਚਾਉਣਾ। ਜਿਹੜਾ ਸੱਚੇ ਮੋਰਚਾ ਜਿੱਤਣ ਦੇ ਵਿੱਚ ਹੈਗਾ ਯਾਰ, ਜਿਹਦੇ ਮੂਹਰੇ ਕਿਸਾਨ ਲੱਗਦਾ, ਨਿਕਲੋ ਫਿਰ ਘਰਾਂ ਦੇ ਵਿੱਚੋਂ ਬਾਹਰ। ਕਹਿੰਦੇ ਸੀ ਨਾ ਪਹਿਲਾਂ ਬਈ ਲੜਾਈ ਤੁਹਾਡੇ ਹਿੱਸੇ ਆਉਣੀ ਆ। ਸੋ ਭਰਾਵੋ, ਲੜਾਈ ਆਪਣੇ ਹਿੱਸੇ ਆਈ ਆ, ਹੁਣ ਲੜਾਈ ਲੜਨੀ ਆ, ਲੜਾਈ ਜਿੱਤਣੀ ਆ। ਇਕੱਠ ਵਧਾਓ 31 ਤਰੀਕ ਨੂੰ, ਤਾਂ ਕਿ ਮੋਦੀ ਸਰਕਾਰ ਤੇ ਦਬਾਅ ਪਾ ਕੇ, ਪ੍ਰੈਸ਼ਰ ਪਾ ਕੇ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਈਏ ਅਤੇ ਜਿਹੜੇ ਲੋਕ ਵਿਰੋਧੀ ਕਾਲੇ ਕਾਨੂੰਨ ਆ, ਉਹ ਰੱਦ ਕਰਵਾਈਏ।
ਆਹ ਦੇਖੋ, ਇੰਨਾ ਸਬਜ਼ੀ ਲੰਗਰ ਪਾਣੀ ਬਣਦਾ, ਉਹ ਕਹਿੰਦੇ ਬਾਬਾ ਸਬਜ਼ੀ ਘੱਟ ਪਾ ਯਾਰ। ਆਹ ਦੇਖੋ ਲੈ, ਤੁਹਾਡੇ ਸਾਹਮਣੇ ਆ, ਕਹਿੰਦੇ ਸਬਜ਼ੀ ਘੱਟ ਪਾਓ। ਕੋਈ ਕਹਿੰਦਾ ਬਾਬਾ ਮੈਂ ਤਾਂ ਚਾਰ ਹੀ ਪ੍ਰਸਾਦੇ ਲੈ ਕੇ ਜਾਣੇ ਆ। ਜਿਹੜਾ ਚਾਰ ਮੰਗਦਾ, ਅੱਠ ਪ੍ਰਸਾਦੇ ਦਿੱਤੇ ਜਾਂਦੇ ਆ। ਦੇਖੋ ਭਰਾਵੋ, ਜਿਹੜੇ ਗੁਰੂ ਦੇ ਲੰਗਰ ਚੱਲਦੇ ਹੁੰਦੇ ਆ, ਤੇ ਅਸੀਂ ਸਭ ਤੋਂ ਵੱਡਾ ਧੰਨਵਾਦ ਆ ਗੋਰਾ ਬਾਬਾ ਜੀ ਦਾ ਕਰਦੇ ਆ, ਜਿਹੜਾ ਕਿ ਆਪ ਵੀ ਸੇਵਾ ਕਰਦੇ ਆ। ਦੇਖੋ ਗੋਲ ਗੋਲ ਰੋਟੀਆਂ ਭਰਾਵੋ, ਤੇ ਵੱਧ ਤੋਂ ਵੱਧ ਪਹੁੰਚੋ ਇੱਥੇ, ਕੋਈ ਦਿੱਕਤ ਨਹੀਂ। ਹੁਣ ਮੋਰਚਾ ਚੜ੍ਹਦੀ ਕਲਾ ਦੇ ਵਿੱਚ, ਮੋਰਚਾ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਲਵਾ ਦਿਓ ਯਾਰ 10 ਮਿੰਟ।
ਨਾ ਦੇਖੋ ਮਾਸਾ ਜਿਹੜਾ 13 ਫਰਵਰੀ ਤੋਂ ਬੈਠਾ ਤੇ ਲੰਗਰ ਦੀ ਸੇਵਾ ਕਰਦਾ।